ਪ੍ਰਧਾਨ ਜੀ, 5 ਮਾਰਚ ਦੀ ਅੱਜ ਮੀਟਿੰਗ ਸੀ, ਕੀ ਕੀ ਮੀਟਿੰਗ ਦੇ ਮੁੱਦੇ ਉਠਾਏ ਗਏ ਜੀ?
ਅੱਜ ਜਿਹੜੀ ਸਾਡੇ ਮਹੀਨੇ ਵਿੱਚ ਦੋ ਮੀਟਿੰਗਾਂ ਹੁੰਦੀਆਂ, ਇੱਕ 5 ਤਰੀਕ ਤੇ 20 ਤਰੀਕ ਦੀ। ਅੱਜ 5 ਤਰੀਕ ਦੀ ਮੀਟਿੰਗ ਦੇ ਵਿੱਚ ਅਸੀਂ ਅਹਿਮ ਮੁੱਦਿਆਂ ਤੇ ਵਿਚਾਰਾਂ ਕੀਤੀਆਂ ਸਾਰੀ ਸੰਗਤ ਇਕੱਤਰ ਹੋ ਕੇ। ਇੱਕ ਤਾਂ ਜਿਹੜਾ ਸਾਡਾ ਖਨੌਰੀ ਮੋਰਚਾ ਚੱਲਦਾ, ਉਹਨੂੰ ਹੋਰ ਤਕੜਾ ਕਰਨ ਦੀ ਖਾਤਰ, ਹੌਸਲਾ ਦੇਣ ਦੀ ਖਾਤਰ ਸਾਡੀ ਜਿਹੜੀ ਯੂਨੀਅਨ ਆ, ਇਹਨਾਂ ਨੇ ਵਿਚਾਰਾਂ ਕੀਤੀਆਂ ਵੀ ਜਿੰਨੀਆਂ ਸਾਡੀਆਂ ਇਕਾਈਆਂ ਵਾ, ਉਹਦੇ ਵਿੱਚੋਂ ਸਾਡੀਆਂ ਇਕਾਈਆਂ ਲੜੀਵਾਰ ਉੱਥੇ ਖਨੌਰੀ ਬਾਰਡਰ ਤੇ ਆਪਣੀ ਹਾਜ਼ਰੀ ਲਵਾਉਣਗੀਆਂ ਤੇ 10-10, 11-11 ਬੰਦਿਆਂ ਦਾ ਜੱਥਾ ਜਾਇਆ ਕਰੂਗਾ। ਸੋ ਇੱਕ ਤਾਂ ਇਹ ਵਿਚਾਰ ਕੀਤੀ ਆ ਤੇ ਇੱਕ ਵਿਚਾਰ ਇਹ ਆ ਵੀ ਬੇਮੌਸਮੀ ਬਾਰਿਸ਼ ਦੇ ਕਾਰਨ ਬਹੁਤ ਸਾਰੇ ਪੰਜਾਬ ਦੇ ਵਿੱਚ, ਇਲਾਕਿਆਂ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਜਿੱਥੇ ਜਿੱਥੇ ਵੀ ਗੜੇਮਾਰੀ ਹੋਈ ਆ, ਜਿੱਥੇ ਸਾਡੇ ਫਸਲਾਂ ਦਾ ਬਹੁਤ ਨੁਕਸਾਨ ਹੋਇਆ, ਸਬਜ਼ੀਆਂ ਦਾ ਬਹੁਤ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਘਰ ਵੀ ਢਹੇ ਆ ਤੇ ਹਾਲਾਤ ਬਹੁਤ ਮਾੜੇ ਨੇ ਉਸ ਥਾਂ ਤੇ, ਤੇ ਸਰਕਾਰ ਨੇ ਹਜੇ ਤੱਕ ਟਸ ਤੋਂ ਮਸ ਨਹੀਂ ਹੋਏ। ਤੇ ਆਪਾਂ ਦੇਖਦੇ ਹੁੰਦੇ ਹਾਂ ਜਦ ਵੀ ਪਰਾਲੀ ਨੂੰ ਕਿਤੇ ਧੂੰਆਂ ਜਾਂਦਾ ਪਰਾਲੀ ਦਾ, ਪਰਾਲੀ ਨੂੰ ਅੱਗ ਲੱਗਦੀ ਆ ਮਜਬੂਰੀ ਕਾਰਨ, ਉੱਥੇ ਸੈਟਲਾਈਟ ਰਾਹੀਂ ਇਹ ਜਦ ਹੀ ਆ ਕੇ ਕਿਸਾਨ ਦੇ ਨਾਲ ਦੁਰਵਿਹਾਰ ਕਰਦੇ ਆ, ਉਹਦੇ ਜਿਹੜੀ ਜ਼ਮੀਨ ਆ ਉਹ 'ਤੇ ਲਾਲ ਐਂਟਰੀ ਮਾਰਦੇ ਆ, ਉਹ 'ਤੇ ਜੁਰਮਾਨਾ ਕਰਦੇ ਆ, ਉਹਨੂੰ ਡਰਾਉਂਦੇ ਧਮਕਾਉਂਦੇ ਆ। ਮੈਂ ਇਹਨਾਂ ਨੂੰ, ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਜੇ ਤੁਹਾਡਾ ਸੈਟਲਾਈਟ ਅੱਜ ਵੀ ਕੰਮ ਕਰਦਾ ਤਾਂ ਜਾ ਕੇ ਜੋ ਕਿਸਾਨਾਂ ਦੀ ਜਿਹੜੀ ਫਸਲ ਆ ਉਹਦਾ ਜੋ ਨੁਕਸਾਨ ਹੋਇਆ, ਕਿਸਾਨ ਅੱਜ ਆਪਦੇ ਖੇਤਾਂ 'ਚ ਖੜ੍ਹੇ ਰੋਂਦੇ ਨੇ ਤੇ ਉਹਨਾਂ ਦਾ ਕੋਈ ਹਾਲ ਨਹੀਂ ਹੈ। ਉਹਨਾਂ ਨੂੰ ਅੱਜ ਤੱਕ ਨਾ ਕੋਈ ਡੀਸੀ, ਨਾ ਐਸਡੀਐਮ, ਨਾ ਕੋਈ ਹੋਰ ਸਰਕਾਰੀ ਵਿਭਾਗ ਦਾ ਬੰਦਾ ਤੇ ਉਹਨਾਂ ਕੋਲੇ ਗਿਆ ਵਾ ਉਹਨਾਂ ਦਾ ਦੁੱਖ ਸੁਣਨ ਦੇ ਲਈ, ਤਾਂ ਇਹ ਸਰਕਾਰ ਦੀ ਨਾਕਾਮੀ ਆ। ਤਾਂ ਇਸ ਬਾਰੇ ਵੀ ਬਹੁਤ ਵਿਚਾਰਾਂ ਕੀਤੀਆਂ ਸਾਰੀ ਸੰਗਤ ਨੇ ਵੀ ਸਾਨੂੰ ਜਿਹੜਾ ਸਾਡੀਆਂ ਫਸਲਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜਿਹੜੀ ਆਪਣੀ ਖੇਤੀ ਦੀ ਨੀਤੀ ਆ ਉਹ ਹਜੇ ਤੱਕ ਸਰਕਾਰ ਨੇ ਬਣਾਈ ਨਹੀਂ, ਜਿਹਦੇ ਤਹਿਤ ਸਾਡੀਆਂ ਫਸਲਾਂ ਦਾ ਹਰੇਕ ਸਾਲ ਨੁਕਸਾਨ ਹੁੰਦਾ, ਚਾਹੇ ਉਹ ਅੱਗ ਦੇ ਰੂਪ ਵਿੱਚ ਹੁੰਦਾ, ਚਾਹੇ ਪਾਣੀ ਦੇ ਰੂਪ ਵਿੱਚ ਹੁੰਦਾ, ਚਾਹੇ ਗੜੇਮਾਰੀ ਹੁੰਦੀ ਆ ਜਾਂ ਕੋਈ ਕੁਦਰਤੀ ਕਰੋਪੀ ਨਾਲ ਸਾਡੇ ਪਸ਼ੂਆਂ ਦਾ ਨੁਕਸਾਨ ਹੁੰਦਾ। ਬਹੁਤ ਸਾਰੀਆਂ ਤਾਂ ਲਾਹਨਤਾਂ ਦੇ ਨਾਲ ਅਸੀਂ ਜੂਝਦੇ ਰਹਿੰਦੇ ਹਾਂ। ਸੋ ਸਾਡੀਆਂ ਸਰਕਾਰਾਂ ਸਾਰ ਨਹੀਂ ਲੈਂਦੀਆਂ।
ਘਰ ਉਹਨਾਂ ਦਾ ਜੀ ਕਿੰਨਵਾਂ ਦਿਨ ਹੋ ਗਿਆ ਉਹਨਾਂ ਦਾ ਜੀ?
ਆਪਾਂ ਸਾਰੇ ਜਾਣਦੇ ਹਾਂ ਵੀ ਲੰਮੇ ਸਮੇਂ ਤੋਂ ਉਹ ਭੁੱਖ ਹੜਤਾਲ ਤੇ ਬੈਠੇ ਆ, ਤਕਰੀਬਨ 3 ਮਹੀਨਿਆਂ ਤੋਂ ਉੱਪਰ 100 ਦਿਨ ਦੇ ਨੇੜੇ ਹੋ ਗਿਆ ਜੀ ਭੁੱਖ ਹੜਤਾਲ ਤੇ ਬੈਠੇ ਨੇ। ਸਰਕਾਰ ਉਹੀ ਜਿਹੜੀ ਪਹਿਲਾਂ ਉਹਨਾਂ ਦੀ ਨੀਤੀ ਸੀ ਆਨਾ ਕਰਨ ਵਾਲੀ, ਤਾਂ ਉਸੇ ਨੀਤੀ ਤੇ ਉਹ ਅੜੇ ਹੋਏ ਨੇ। ਸੋ ਸਾਰੇ ਕਿਸਾਨ ਮਜ਼ਦੂਰਾਂ 'ਚ ਇਹ ਰੋਸ ਆ ਵੀ ਜੋ ਅੰਨਦਾਤਾ ਵਾ, ਜੋ ਉਹਨਾਂ ਦੀ ਜਾਇਜ਼ ਮੰਗਾਂ ਵਾ, ਤੇ ਉਹਦੇ ਲਈ ਉਹ ਆਪਣੇ ਮਰਨ ਵਰਤ 'ਤੇ ਬੈਠੇ ਆ। ਜਿਹੜਾ ਉਹਨਾਂ ਦਾ ਸਰੀਰ ਆ ਅੱਜ ਬਹੁਤ ਹੀ ਜ਼ਿਆਦਾ ਕਮਜ਼ੋਰੀ ਹਾਲਤ ਦੇ ਵਿੱਚ ਆ। ਸੋ ਸਰਕਾਰ ਉੱਕਾ ਧਿਆਨ ਨਹੀਂ ਦਿੰਦੀ, ਸਾਰੇ ਕਿਸਾਨ ਮਜ਼ਦੂਰਾਂ 'ਚ ਇਸ ਗੱਲ ਦਾ ਰੋਸ ਆ। ਸੋ ਸਾਰੇ ਇਸ ਗੱਲ 'ਤੇ ਅੱਜ ਜਿਹੜੀ ਵਿਚਾਰ ਹੋਈ ਆ ਇਸ ਮੀਟਿੰਗ ਦੇ ਵਿੱਚ, ਤਾਂ ਸਾਰਿਆਂ ਨੇ ਖਨੌਰੀ ਜਾਣ ਦੀ ਇੱਕ ਵਿਚਾਰ ਵਟਾਂਦਰਾ ਕੀਤਾ ਵੀ ਕਿਉਂ ਨਾ ਇੱਕ 11-11 ਜੱਥਿਆਂ ਦਾ ਹਰੇਕ ਇਕਾਈ ਆਪਣੇ ਜੱਥੇ ਭੇਜੇ ਉੱਥੇ, ਜੋ ਕਿਸਾਨੀ ਸੰਘਰਸ਼ ਚੱਲਦਾ ਉਹਨੂੰ ਹੋਰ ਤੇਜ਼ ਕੀਤਾ ਜਾਵੇ।
ਪ੍ਰਧਾਨ ਜੀ, ਇੱਕ ਉਹਨਾਂ ਨੇ ਦੱਸਿਆ ਵੀ ਬੜੀ 2 ਲੱਖ ਮਾਫ ਹੋਊ ਕਿਸਾਨਾਂ ਦਾ, MSP ਸਾਰੀਆਂ ਫਸਲਾਂ ਤੇ ਮਿਲੂਗੀ, ਕੀ ਉਹ ਖੁਆਫਾ ਹੀ ਰਹਿ ਗਿਆ ਬਸ।
ਇਹ ਆਪਾਂ ਪਿਛਲੇ ਸੰਘਰਸ਼ ਤੋਂ ਆਪਾਂ ਪਤਾ ਲੈ ਸਕਦੇ ਹਾਂ, ਜਿਵੇਂ ਆਪਣਾ ਦਿੱਲੀ ਸੰਘਰਸ਼ ਚੱਲਿਆ ਸੀ, ਉਦੋਂ ਵੀ ਤਾਂ ਪ੍ਰਧਾਨ ਮੰਤਰੀ ਨੇ ਨਾਲ ਐਲਾਨ ਕੀਤਾ ਸੀਗਾ। ਉਸ ਐਲਾਨ ਦੇ ਵਿੱਚ ਇਹ ਸਾਰਾ ਕੁਝ ਹੀ ਕਿਹਾ ਸੀਗਾ ਤੇ ਜਿਹਦਾ ਸਿੱਟਾ ਇਹ ਨਿਕਲਿਆ ਵੀ ਅੱਜ ਸਾਨੂੰ ਦੁਬਾਰਾ ਫੇਰ ਉਹ ਬਾਰਡਰਾਂ ਤੇ ਜਾਣਾ ਪਿਆ, ਸਾਡੇ ਕਿਸਾਨਾਂ ਤੇ ਫੇਰ ਤਸ਼ੱਦਦ ਹੋਇਆ, ਫੇਰ ਸ਼ਹਾਦਤਾਂ ਦੇਣੀਆਂ ਪਈਆਂ। ਤੇ ਸਰਕਾਰ ਦੀ ਜਿਹੜੀ ਨੀਤੀ ਆ ਉਹਦੇ ਵਿੱਚ ਆਪਾਂ ਨੂੰ ਦੇਖਦੇ ਹਾਂ ਵੀ ਆਪਾਂ ਇਹ ਜਮਾਂ ਹੀ ਕਿਸਾਨ ਦੇ ਵਿਰੋਧੀ ਆ ਉਹ, ਤੇ ਅੱਜ ਤੱਕ ਕਿਸਾਨ ਦੀ ਇਹਨਾਂ ਨੇ ਬਾਂਹ ਨਹੀਂ ਫੜੀ। ਅੱਜ ਕਿਸਾਨ ਆ ਜਿਹੜਾ, ਮਜ਼ਦੂਰ ਆ ਜਿਹੜਾ, ਉਹ ਖੁਦਕੁਸ਼ੀਆਂ ਦੇ ਰਾਹ ਪੈ ਚੁੱਕਿਆ ਵਾ। ਤੇ ਜਿਹੜੇ ਇਹ ਲਾਰੇ ਆ, ਲਗਾਤਾਰ ਹੀ ਲਾਰੇ ਜਾ ਰਹੇ ਆ। ਨਹੀਂ ਤਾਂ ਜਦੋਂ ਕਿਸਾਨ ਫੇਰ ਦੁਬਾਰਾ ਉਹ ਦਿੱਲੀ ਦੀਆਂ ਬਰੂਹਾਂ ਤੇ ਗਿਆ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਆ ਕੇ ਉਹ ਮੀਟਿੰਗਾਂ ਕਰਦੇ। ਪਿੱਛੇ ਵੀ ਇੱਕ ਮੀਟਿੰਗ ਹੋ ਕੇ ਹਟੀ ਆ, ਅੱਗੇ ਵੀ ਰੱਖੀ ਆ। ਸੋ ਜਿਹੜੀਆਂ ਜਾਇਜ਼ ਮੰਗਾਂ ਵਾ, ਜਿਹੜੀ ਅਸੀਂ ਕੋਈ ਨਜਾਇਜ਼ ਮੰਗਦੇ ਹੀ ਨਹੀਂ, ਸਾਡੀਆਂ ਫਸਲਾਂ ਤੇ ਜਿਹੜੀ MSP ਆ ਸਾਨੂੰ ਲਿਖਤੀ ਤੌਰ ਤੇ ਦੇਣ। ਸਾਡਾ ਕੋਈ ਚਾਅ ਨਹੀਂ ਆਉਂਦਾ ਵੀ ਅਸੀਂ ਬਾਰਡਰਾਂ ਤੇ ਸ਼ਹਾਦਤਾਂ ਦੇਈਏ ਜਾਂ ਸਾਡੇ ਮਤਲਬ ਨੌਜਵਾਨਾਂ ਤੇ ਕੋਈ ਮਤਲਬ ਉਹਨਾਂ ਦਾ ਜਿਹੜਾ ਜ਼ਿੰਦਗੀ ਉਹਨਾਂ ਨੇ ਬਸਰ ਕਰਨੀ ਸੀ ਉਹਦੇ ਵਿੱਚ ਡਿੱਕਾ ਪਾਉਂਦੇ ਹੋਏ ਉਹਨਾਂ ਨੂੰ ਫੱਟੜ ਕਰਕੇ, ਉਹਨਾਂ ਨੂੰ ਮਤਲਬ ਅਪਾਹਜ ਕਰਕੇ ਘਰਾਂ ਨੂੰ ਇਹਨਾਂ ਨੇ ਭੇਜਿਆ ਵਾ। ਉਹਨਾਂ ਦੇ ਵੀ ਪਰਿਵਾਰਾਂ ਦੇ ਨਾਲ ਕੋਈ ਪ੍ਰਸ਼ਾਸਨ ਨੇ ਹਮਦਰਦੀ ਨਹੀਂ ਪ੍ਰਗਟਾਈ। ਸਾਡੇ ਨਾਲ ਮਤਲਬ ਇਹੀ ਮਾਂ ਵਾਲਾ ਇਹ ਸਲੂਕ ਕਰਦੇ ਨੇ, ਜਿਹਦੇ ਵਿੱਚ ਕਿਸਾਨ ਲਹਿਰ ਦੇ ਵਿੱਚ ਬਹੁਤ ਵੱਡਾ ਰੋਸ ਆ ਜੀ। ਸੋ
ਕੁਝ ਪ੍ਰਧਾਨ ਜੀ, ਕਿਸਾਨਾਂ ਨੂੰ ਕੀ ਕਹੋਗੇ, ਸੰਦੇਸ਼ ਦੋਗੇ ਜੀ?
ਮੈਂ ਕਿਸਾਨਾਂ ਨੂੰ ਸੰਦੇਸ਼ ਤਾਂ ਮੈਂ ਕੀ ਦੇ ਸਕਦਾ, ਮੈਂ ਤਾਂ ਇੱਕ ਨਿਮਾਣਾ ਜਿਹਾ ਸੇਵਕ ਹਾਂ ਜਥੇਬੰਦੀ ਦਾ, ਤਾਂ ਮੈਂ ਤਾਂ ਇਹੀ ਕਹੂੰਗਾ ਵੀ ਅੱਜ ਆਪਣੀ ਜਿਹੜੀ ਜ਼ਮੀਨ ਆ ਜਾਂ ਆਪਣੀ ਹੋਂਦ ਦੀ ਲੜਾਈ ਆ ਜਾਂ ਸਾਡੀ ਫਸਲ ਨਸਲ ਦੀ ਲੜਾਈ ਆ, ਆਪਾਂ ਦੇਖਦੇ ਹਾਂ ਆਪਣੇ ਸਾਡੇ ਕੋਲ ਤਿੰਨ ਚਾਰ ਮੁੱਦੇ ਆ ਜਿਹਦੇ ਉੱਤੇ ਅਸੀਂ ਸਾਡਾ ਬਹੁਤ ਹੀ ਜ਼ਿਆਦਾ ਉਹਦੇ ਉੱਤੇ ਜੇ ਆਪਾਂ ਧਿਆਨ ਦੇਈਏ ਤਾਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ। ਸਾਡੀ ਜਵਾਨੀ ਆ, ਸਾਡੀ ਕਿਸਾਨੀ ਆ, ਸਾਡਾ ਪੰਥ ਆ, ਕਿਸੇ ਪਾਸਿਓਂ ਵੀ ਅਸੀਂ ਸੌਖੇ ਨਹੀਂ ਹੈਗੇ। ਤਾਂ ਹਰ ਪੱਖ ਤੋਂ ਸਾਨੂੰ ਮਤਲਬ ਕਿ ਸਰਕਾਰ ਬੁਰੀ ਤਰ੍ਹਾਂ ਸਾਨੂੰ ਲਤਾੜ ਰਹੀ ਆ, ਸਾਡੀ ਕੋਈ ਗੱਲ ਹੀ ਨਹੀਂ ਸੁਣਦੀ। ਤਾਂ ਅਸੀਂ ਇਸ ਗੱਲ ਦਾ ਬਹੁਤ ਵੱਡਾ ਸਾਡੇ ਤੇ ਰੋਸ ਆ ਜੀ।
ਠੀਕ ਹੈ ਜੀ।